ਪੰਜਾਬ 'ਚ ਸਿੱਖਿਆ ਨੂੰ ਪ੍ਰਫੁੱਲਤ ਕਰਨ ਦੇ ਮੰਤਵ ਨਾਲ ਪੰਜਾਬ ਸਰਕਾਰ ਦੇ ਪ੍ਰੋਗਰਾਮ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਮੁੱਖ ਮੰਤਰੀ bhagwant singh mann ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੇ ਯਤਨਾਂ ਸਦਕਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਲੋਧੀਪੁਰ ਵਿਖੇ ਰਿਪੇਅਰ ਦਾ ਕੰਮ ਮੁਕੰਮਲ ਹੋਣ ਤੇ ਹਲਕਾ ਵਿਧਾਇਕ ਅਤੇ ਚੇਅਰਮੈਨ ਕੰਟੇਨਰ ਅਤੇ warehouse corporation Punjab cabinet rank ਵੱਲੋਂ ਸਕੂਲ ਲੋਕਾਂ ਨੂੰ ਅਰਪਿਤ ਕੀਤਾ ਗਿਆ। ਇਸ ਮੌਕੇ ਡਾਕਟਰ ਸੁੱਖੀ ਵੱਲੋਂ ਬੋਲਦਿਆਂ ਕਿਹਾ ਕਿ ਪਿੰਡ ਲੋਧੀਪੁਰ ਉਹਨਾਂ ਨਾਲ ਖਾਸ ਸਾਂਝ ਹੈ ਅਤੇ ਇਸ ਮੌਕੇ ਪਿੰਡ ਵਾਸੀਆਂ ਦੀ ਛੱਪੜ ਦੀ ਮੰਗ ਤੇ ਉਹਨਾਂ ਬੋਲਦਿਆਂ ਕਿਹਾ ਕਿ ਆਉਣ ਵਾਲੇ ਦੋ ਸਾਲਾਂ ਵਿੱਚ ਸੰਤ ਸੀਚੇ ਵਾਲੇ ਮਾਡਲ ਰਾਹੀਂ ਪਾਣੀ ਦਾ ਨਿਕਾਸ ਕੀਤਾ ਜਾਵੇਗਾ। ਅਗਰ ਇਹ ਪਾਣੀ ਦਾ ਨਿਕਾਸ ਨਾ ਹੋਇਆ ਤਾਂ ਅਗਲੀ ਵਾਰ ਉਹ ਵੋਟਾਂ ਦੀ ਅਪੀਲ ਵਾਸਤੇ ਪਿੰਡ ਲੋਧੀਪੁਰ ਨਹੀਂ ਆਉਣਗੇ। ਇਸ ਮੌਕੇ ਪਿੰਡ ਦੇ ਸਰਪੰਚ ਚਰਨਜੀਤ ਚੰਨੀ ਅਤੇ ਪੰਚ ਜਗਜੀਤ ਰਾਮ, ਪੰਚ ਦਲਵੀਰ ਰਾਮ, ਹਰਦੀਪ ਬਾਲੀ, ਰਾਜਪਾਲ ਕੈਂਥ, ਸੋਢੀ ਆਸ਼ਾ ਰਾਣੀ ਤੋਂ ਇਲਾਵਾ ਉਹਨਾਂ ਦੇ ਨਾਲ ਸੋਹਣ ਲਾਲ ਢੰਡਾ, ਪਰਮਜੋਤ ਸਿੰਘ ਸਰਪੰਚ ਸੁੱਖੋਪੁਰ ਅਤੇ ਸਕੂਲ ਸਟਾਫ ਦੇ ਵਿੱਚ ਮੈਡਮ ਜਸਬੀਰ ਕੌਰ ਆਦਿ ਮੌਕੇ ਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty-four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਹਾਂ, ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਮੰਨ ਲਓ ਅਹ, ਨਾ ਉਹਨਾਂ ਨਾਲ ਸਹਿਮਤੀ ਦੇਣ। ਮੇਰੀ ਇਹ ਰਿਕੁਐਸਟ ਆ ਕਿ ਉਹ ਸਾਰੀ ਪੰਚਾਇਤ ਦਾ ਸਾਥ ਦੇਣ। ਜੇ ਕੋਈ ਗਲਤ ਕੰਮ ਕਰਦਾ, ਉਹਦੇ ਵਿੱਚ ਰੋੜਾ ਜ਼ਰੂਰ ਟਪਾਉਣ, ਇਹ ਮੈਂ ਗੱਲ ਕਹੂੰਗਾ। ਔਰ ਜਿਹੜਾ ਸਾਫ਼ ਕੰਮ ਆ, ਜਿਹੜਾ ਜੈਨੂਅਨ ਚਾਹੀਦਾ ਆ, ਉਹਦੇ ਲਈ ਇਹ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ। ਸੋ ਮੈਂ ਡਾਕਟਰ ਸਾਹਿਬ ਨੂੰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਇਹ ਆਪਣਾ ਭਾਸ਼ਣ ਸਮਾਪਤ ਕਰਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਪੰਚਾਇਤ ਦਾ ਵੀ।
ਜੇ ਪਾਣੀ ਉਹ ਹੁੰਦਾ ਜਿਹੜਾ ਤੁਸੀਂ ਖੇਤਾਂ ਨੂੰ ਲਾ ਸਕਦੇ ਆ, ਉਹ ਤੀਸਰੇ ਜਿਹੜਾ ਬਣਿਆ ਜੇ ਥਾਪਰ ਮਾਡਲ, ਜਿਹਨੂੰ ਸੀਂਚੇ ਵਾਲਾ ਮਾਡਲ ਕਹਿੰਦੇ ਆ ਅਸੀਂ, ਸੰਤ ਸੀਚੇ ਵਾਲਾ ਜਿਹੜਾ ਬਣਾਉਂਦੇ ਆ ਨਾ, ਉਹੀ ਮਾਡਲ ਦਾ ਨਾਂ ਥਾਪਰ ਮਾਡਲ ਵੀ ਆ। ਉਹਦੇ ਤਹਿਤ ਤੁਸੀਂ ਇਹਨੂੰ ਵੀਡੀਓ ਸਾਹਿਬ ਇਹਨੂੰ ਪਾਓ ਤੇ ਇਹਨੂੰ ਅਸੀਂ ਕਹਿੰਦਾ ਇਹ, ਕਿਉਂਕਿ ਇਹਨਾਂ ਦੀ ਪ੍ਰੋਬਲਮ ਇੱਕ ਵਾ, ਉਹ ਮੋਹਰੇ ਗੁਰੂ ਰਵਿਦਾਸ ਮਹਾਰਾਜ ਦਾ ਉਹ ਹੈ ਗੁਰਦੁਆਰਾ ਤੇ ਨਾਲ ਹੀ ਉਹ ਧਰਮਸ਼ਾਲਾ ਆ, ਉੱਥੇ ਹੀ ਪਾਣੀ ਘੁੰਮਣ ਲੱਗ ਪੈਂਦਾ।
ਬਾਹਰ ਦੀ ਫੇਰਨੀ ਤੇ ਸਾਰੇ ਪਾਣੀ ਸਾਰਾ ਘੁੰਮਦਾ ਹੈ।
ਉਹ ਉਹ ਆਪਾਂ ਇਹਦੇ ਲਈ ਥਾਪਰ ਮਾਡਲ 'ਚ ਲੈ ਕੇ ਆਉਂਦੇ ਹਾਂ।
ਨਾਲੀਆਂ ਭਰੀਆਂ ਜੀ ਸਾਡੇ ਸਾਡੇ ਸਾਹਮਣੇ ਸਾਰੀਆਂ ਨਾਲੀਆਂ ਭਰੀਆਂ ਪਾਣੀ ਪਾਣੀ ਦਾ ਨਿਕਾਸ ਹੀ ਨਹੀਂ ਹੈ ਤਾਂ ਫਿਰ ਭਰਨੀ।
ਉਹ ਨਹੀਂ ਨਹੀਂ ਮੈਨੂੰ ਪਤਾ ਇਹ ਜਦੋਂ ਭਰਦੀਆਂ, ਅੱਜ ਤੱਕ ਖਾਲੀ ਆ। ਨਹੀਂ, ਮੈਂ ਉਹੀ ਗੱਲ ਕਹਿੰਦਾ, ਇਹਦੇ ਲਈ ਅੱਜ ਇਹ ਇਹ ਵੀਡੀਓ ਸਾਹਿਬ ਦੇਖੋ, ਵੀਡੀਓ ਸਾਹਿਬ ਤੁਹਾਡੇ ਨਾਲ ਕੋਲ ਆਏ ਆ ਨਾ, ਇਹ ਇਹ ਕੰਮ ਇਹ ਅਸੀਂ ਅੱਜ ਕੋਈ ਇਕੱਲਾ ਸਕੂਲ ਦਾ ਨਹੀਂ ਲੈ ਕੇ ਆਏ। ਵੀਡੀਓ ਸਾਹਿਬ ਆਏ ਆ, ਪੁਲਿਸ ਵਾਲਾ ਕਿੱਥੇ ਉਹ ਆਏ ਸੀ? ਪੁਲਿਸ ਵਾਲੇ ਵੀ ਬੁਲਾ ਨੂੰ ਅੰਦਰ ਨੂੰ ਆ ਜਾਓ। ਤੂੰ ਜੀ ਸਾਨੂੰ ਦੱਸਿਆ ਕਿ ਪੰਜ ਛੇ ਬੰਦੇ ਆ ਜਿਹੜੇ ਉਹ ਨਸ਼ੇ ਦਾ ਕੰਮ ਕਰਦੇ ਆ। ਇਹ ਉਸ ਵੇਲੇ ਕਦੇ ਬਾਹਰੇ ਖੜੇ ਰਹੇ, ਚਾਹ ਪੀਂਦੇ ਰਹੇ, ਇਹ ਇੱਥੇ ਆਏ ਨਹੀਂ। ਮੈਨੂੰ ਬਾਅਦ 'ਚ ਪਤਾ ਲੱਗਿਆ ਮੈਂ ਵੀ ਕਿੱਥੇ ਆ। ਮੈਂ ਉਹਨਾਂ ਨੂੰ ਫਿਰ ਕਹਿ ਚੱਲਾਂ, ਤੁਸੀਂ ਇਹਨਾਂ ਦੇ ਕੰਨ 'ਚ ਦੱਸਣਾ, ਜੇ ਇਹਨਾਂ ਨੂੰ ਨਹੀਂ ਦੱਸਣਾ ਮੈਨੂੰ ਦੱਸ ਦਿਓ। ਦੇਖੋ, ਜੇ ਆਪਾਂ ਇਹ ਸੋਚੀਏ ਵੀ ਸਾਡੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਜਾਣਗੇ, ਇਹ ਇਹ ਹੋ ਨਹੀਂ ਸਕਦਾ ਜਿੰਨਾ ਚਿਰ ਅਸੀਂ ਲੜਾਈ ਨਹੀਂ ਸ਼ੁਰੂ ਕਰਾਂਗੇ।
ਜਿਹਦਾ ਬੱਚਾ ਲੱਗਿਆ ਹੈ ਉਹਨੂੰ ਪੁੱਛੋ, ਪਰ ਜਿਹੜਾ ਇਹ ਕੌਣ ਗਰੰਟੀ ਨਾਲ ਕਹਿ ਸਕਦਾ ਕਿ ਮੇਰਾ ਬੱਚਾ ਨਹੀਂ ਲੱਗੂਗਾ ਕੱਲ੍ਹ ਨੂੰ? ਕੋਈ ਕਹਿ ਸਕਦਾ ਇਹ ਗੱਲ? ਦੇਖੋ, ਇਹ ਕਿਸੇ ਨੇ ਨਹੀਂ ਸਾਡੇ ਬੱਚੇ, ਜੇ ਅਸੀਂ ਕਹੀਏ ਵੀ ਸਰਕਾਰ ਆਊਗੀ ਕੋਈ, ਉਹ ਸਾਡੇ ਬੱਚਿਆਂ ਨੂੰ ਬਚਾਊਗੀ, ਅਸੀਂ ਕਹੀਏ ਪੁਲਿਸ ਆਊਗੀ ਉਹ ਸਾਡੇ ਬੱਚਿਆਂ ਨੂੰ ਬਚਾਊਗੀ, ਇੱਦਾਂ ਨਹੀਂ ਬਚਣਾ। ਸਾਨੂੰ ਸਾਰਿਆਂ ਨੂੰ ਉੱਠ ਕੇ ਤੁਰਨਾ ਪੈਣਾ ਇਹਦੇ ਇਹਦੇ ਖਿਲਾਫ। ਮੈਂ ਇਹਨਾਂ ਨੂੰ ਤਾਂ ਇਹ ਉੱਦਾਂ ਹੀ ਤੇਲ ਫੂਕ ਕੇ ਨਹੀਂ ਆਏ, ਇਹ ਗੱਡੀ 'ਚ ਘੁੰਮਦੇ ਆ ਮੇਰੇ ਨਾਲ ਹੀ, ਸਰਕਾਰੀ ਗੱਡੀ 'ਚ ਆਏ ਆ। ਇਹ ਇਸ ਕਰਕੇ ਨਾਲ ਲੈ ਕੇ ਆਏ ਆ ਕਿ ਜੇ ਤੁਹਾਡੇ ਪਿੰਡ 'ਚ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨੂੰ ਅਸੀਂ ਸੋਲਵ ਕਰ ਦਾਂਗੇ। ਪਰ ਉਹ ਸੋਲਵ ਤਾਂ ਹੋਣੀ ਹੈ ਜੇ ਅਸੀਂ ਸਾਰੇ ਇਕੱਠੇ ਹੋ ਕੇ ਲੱਗਾਂਗੇ। ਜੇ ਅਸੀਂ ਸਾਰੇ ਇਕੱਠੇ ਹੋ ਕੇ ਨਹੀਂ ਲੱਗਾਂਗੇ ਨਾ, ਫਿਰ ਨਹੀਂ, ਫਿਰ ਗੱਲ ਨਹੀਂ ਬਣਨੀ।
ਡਾਕਟਰ ਸਾਹਿਬ, ਤੁਸੀਂ ਅੱਜ ਸਾਡੇ ਪਿੰਡ ਲੋਧੀਪੁਰ ਆਏ ਹੋ, ਤੁਹਾਡਾ ਇੱਥੇ ਜੀ ਆਇਆਂ ਨੂੰ welcome ਸਾਡੇ ਸਮੂਹ ਪਿੰਡ ਵਾਸੀਆਂ ਵੱਲੋਂ ਅਤੇ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ। ਡਾਕਟਰ ਸਾਹਿਬ, ਜਿਹੜਾ ਆਪਣੀ ਜਿਹੜੀ ਸਿੱਖਿਆ ਅਭਿਆਨ ਚੱਲਦਾ ਹੈਗਾ, ਕਿੱਥੋਂ ਤੱਕ ਆਪਣਾ ਕਾਮਯਾਬ ਹੈਗਾ ਜੀ?
ਦੇਖੋ, ਮੈਂ ਜਿਹੜਾ ਸਰਦਾਰ bhagwant singh mann ਸਾਹਿਬ, ਜਿਨ੍ਹਾਂ ਨੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਇੱਕ ਪ੍ਰੋਗਰਾਮ ਲਿਖਿਆ, ਇਹ ਪ੍ਰੋਗਰਾਮ ਸਾਡੇ ਭਗਵੰਤ ਮਾਨ ਸਰਕਾਰ ਦੀ ਤਿੰਨ ਸਾਲ ਦੀ ਜਿਹੜੀ ਕਾਰਗੁਜ਼ਾਰੀ ਸਕੂਲਾਂ ਦੇ ਵਿੱਚ ਰਹੀ, ਉਹਨੂੰ ਦੇਖਣ ਦੇ ਲਈ, ਉਹਨੂੰ ਹੋਰ ਵਧੀਆ ਕਰਨ ਦੇ ਲਈ ਇਹ ਜਿਹੜਾ ਕ੍ਰਾਂਤੀਕਾਰੀ ਕਦਮ ਉਹ ਚੁੱਕਿਆ ਗਿਆ। ਔਰ ਮੈਂ ਅਜੇ ਤੱਕ ਕੋਈ ਤੀਹ ਕੁ ਪਿੰਡਾਂ 'ਚ ਜਾ ਚੁੱਕਾ, ਤੀਹ ਸਕੂਲਾਂ ਦੇ ਵਿੱਚ, ਔਰ ਹਰ ਸਕੂਲ ਦੇ ਵਿੱਚ ਜਿੱਥੇ ਡੈਸਕ ਨਹੀਂ ਸੀ ਡੈਸਕ ਆ ਗਏ, ਜਿੱਥੇ ਲੈਬੋਰਟਰੀ ਨਹੀਂ ਸੀ ਲੈਬੋਰਟਰੀ ਬਣ ਗਈ, ਜਿੱਥੇ ਕੋਈ ਕਮਰੇ ਚਾਹੀਦੇ ਸੀ ਬੈਠਣ ਦੇ ਲਈ ਬੱਚਿਆਂ ਦੇ ਲਈ ਉਹ ਬਣ ਗਏ, ਜਿੱਥੇ ਵਾਸ਼ਰੂਮ ਨਹੀਂ ਸੀ ਉਹ ਵਾਸ਼ਰੂਮ ਬਣ ਗਏ। ਮੈਂ ਸਮਝਦਾ ਕਿ ਇਹ ਇੱਕ ਮੁੱਢਲੀ ਜ਼ਰੂਰਤ ਆ ਸਕੂਲ ਦੀ ਕਿ ਘੱਟ ਤੋਂ ਘੱਟ ਬੱਚੇ ਦੀ ਸਹੂਲਤ ਦੇ ਮੁਤਾਬਕ ਉੱਥੇ ਹਰ ਚੀਜ਼ ਅਵੇਲੇਬਲ ਹੋਵੇ, ਕਿਉਂਕਿ ਜੇ ਉੱਥੇ ਅਵੇਲੇਬਲ ਹੋਏਗੀ ਤਾਂ ਹੀ ਜਿਹੜਾ ਬੱਚਾ ਪੜ੍ਹੇਗਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਕੋਈ ਵੀਹ ਹਜ਼ਾਰ ਸਕੂਲਾਂ ਦੇ ਵਿੱਚ ਕੋਈ ਅਠਾਈ ਲੱਖ ਤੋਂ ਵੱਧ ਬੱਚਾ ਪੜ੍ਹ ਰਿਹਾ। ਔਰ ਅੱਜ ਜਿਹੜਾ ਟ੍ਰੈਂਡ ਵਾ, ਬਹੁਤ ਮਾਪੇ ਇੱਦਾਂ ਦੇ ਆ ਜਿਹੜੇ ਇਹ ਸੋਚਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਪ੍ਰਾਈਵੇਟ ਸਕੂਲ ਤੋਂ ਉਠਾ ਕੇ ਗੌਰਮੈਂਟ ਸਕੂਲ 'ਚ ਲੈ ਕੇ ਆਈਏ। ਇਹ ਤਾਂ ਹੀ ਪੋਸੀਬਲ ਹੋ ਸਕਿਆ ਜੇਕਰ ਸਰਕਾਰ ਦੀ ਮਨਸ਼ਾ ਆ, ਕਿਉਂਕਿ ਸਾਡੇ ਕੋਲ ਟੀਚਰ ਬੜੇ ਮਿਹਨਤੀ ਆ ਜਿਹੜੇ ਕੁਆਲੀਫਾਈਡ ਨੇ ਔਰ ਮੈਰਿਟ ਦੇ ਆਧਾਰ 'ਤੇ ਆਉਂਦੇ ਆ। ਔਰ ਜਦੋਂ ਸਾਡੇ ਕੋਲ ਟੀਚਰ ਵਧੀਆ ਨੇ, ਸਾਡੀਆਂ ਬਿਲਡਿੰਗਾਂ ਵਧੀਆ ਨੇ, ਤਾਂ ਬੱਚਿਆਂ ਨੂੰ ਨੈਚੁਰਲ ਐਜੂ ਜਿਹੜੀ ਐਜੂਕੇਸ਼ਨ ਵੀ ਵਧੀਆ ਮਿਲ ਰਹੀ ਆ। ਔਰ ਮੈਂ ਸਮਝਦਾ ਕਿ ਜਿਹੜਾ ਇਹ ਸਮਾਂ ਸੀ ਕਿ ਅਸੀਂ ਇਹ ਕਹਿੰਦੇ ਸੀ ਜਿਹੜੇ ਇੱਕ ਸਰਕਾਰੀ ਸਕੂਲ ਆ ਉਹ ਛੋਟੀ ਜਾਤਾਂ ਦੇ ਬੱਚਿਆਂ ਲਈ ਹੈ, ਗਰੀਬਾਂ ਦੇ ਲਈ ਹੈ। ਸੋ ਮੈਂ ਸਮਝਦਾ ਇਹ ਧਾਰਨਾ ਹੁਣ ਟੁੱਟਦੀ ਜਾ ਰਹੀ ਹੈ। ਤੋ ਇਹਦੇ ਵਿੱਚ ਮੈਂ ਸਮਝਦਾ ਕਿ ਸਰਕਾਰ ਦੀ ਬਹੁਤ ਵੱਡੀ ਯੋਗਦਾਨ ਆ ਔਰ ਟੀਚਰ ਸਾਹਿਬਾਨ ਦਾ, ਮਾਪਿਆਂ ਦਾ ਵੀ ਯੋਗਦਾਨ ਹੈ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਸੀਗਾ ਵੀ ਜਿੱਦਾਂ ਅੱਜ ਕੱਲ੍ਹ ਡਾਕਟਰ ਅੰਬੇਡਕਰ ਤੇ ਬਦਲ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ ਜੀ?
ਦੇਖੋ, ਇਹ ਸਮੇਂ-ਸਮੇਂ ਤੇ ਇਹ ਪਹਿਲੀ ਵਾਰ ਨਹੀਂ ਹੋਇਆ। ਇਹ ਜਿਹੜਾ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਪੜ੍ਹਦੇ ਵੀ ਸੀ ਨਾ, ਉਸ ਵੇਲੇ ਵੀ ਇਹ ਉਹਨਾਂ ਨਾਲ ਵਿਤਕਰਾ ਹੋਇਆ। ਔਰ ਜਦੋਂ ਦੇਸ਼ ਦੇ ਵਿੱਚ ਉਹਨਾਂ ਨੇ ਹਿੰਦੂ ਐਕਟ ਜਿਹੜਾ ਬਣਾਉਣ ਦੀ ਗੱਲ ਕੀਤੀ, ਜਿਹੜਾ ਕਿ ਉਸ ਵੇਲੇ ਦੀ ਕਾਂਗਰਸ ਸਰਕਾਰ ਲੈ ਕੇ ਆਈ ਸੀ, ਔਰ ਉਸੇ ਕਾਂਗਰਸ ਨੇ ਉਹ ਜਿਹੜਾ ਬਾਅਦ ਵਿੱਚ ਬੇਸ਼ੱਕ ਅੱਜ ਸਾਡੀਆਂ ਭੈਣਾਂ ਕਿਤੇ ਚੰਗੀਆਂ ਪੋਸਟਾਂ ਤੇ ਆ, ਕੋਈ ਕੋਈ ਡਾਕਟਰ ਲੱਗੀ ਆ, ਕੋਈ ਡੀਸੀ ਲੱਗੀ ਆ, ਕੋਈ ਮੁੱਖ ਮੰਤਰੀ ਬਣ ਗਈ, ਕੋਈ ਰਾਸ਼ਟਰਪਤੀ ਬਣ ਗਈ, ਉਹ ਉਸੇ ਤਹਿਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੇ ਮੁਤਾਬਕ ਆ। ਉਸ ਵੇਲੇ ਦੀ ਕਾਂਗਰਸ ਨੇ ਵੀ ਉਹਨਾਂ ਦਾ ਉਹ ਬਿੱਲ ਪਾਸ ਨਹੀਂ ਹੋਣ ਦਿੱਤਾ ਸੀ, ਔਰ ਉਹਨਾਂ ਉਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਲਾਅ ਮਿਨਿਸਟਰ ਤੋਂ ਰਿਜ਼ਾਈਨ ਕਰਨਾ ਪਿਆ ਸੀ। ਉਹ ਇੱਕ ਲੜੀ ਆ, ਉਸੇ 'ਚ ਅੱਜ ਅਮਰੀਕਾ 'ਚ ਵੱਸਦਾ ਪੰਨੂ ਉਹ ਜੋ ਸ਼ਬਦਾਵਲੀ ਯੂਜ਼ ਕਰ ਰਿਹਾ, ਉਹਦਾ ਮੈਂ ਸਮਝਦਾ ਕਿ ਲੋਕ ਜਿਹੜੇ ਆ ਉਸ ਵੇਲੇ ਲੋਕ ਇੰਨੇ ਜਾਗਰਤ ਨਹੀਂ ਸੀ ਜਦੋਂ ਕਾਂਗਰਸ ਨੇ ਇਹ ਕੀਤਾ ਸੀ। ਅੱਜ ਲੋਕ ਜਾਗਰਤ ਨੇ। ਅੱਜ ਸਾਰਾ ਪੰਜਾਬ, ਇਹ ਨਹੀਂ ਕਿ ਇਕੱਲਾ ਦਲਿਤ ਸਮਾਜ, ਇਹ ਨਹੀਂ ਇਕੱਲਾ ਜਿਹੜੀ ਨਾਰੀ ਜਾਤੀ, ਸਮੁੱਚਾ ਜਿਹੜਾ ਇੱਕ ਸਮਝ ਰੱਖਦਾ ਬੰਦਾ, ਜਿਹਨੂੰ ਪਤਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਦੇਸ਼ ਨੂੰ ਦਿੱਤਾ ਕੀ ਆ, ਉਹ ਅੱਜ ਸਾਰੇ ਹੀ ਭਗਵਾਨ ਜਿਹੜਾ ਉਹ ਹੈਗਾ ਆ ਗੁਰਪਤਵੰਤ ਪੰਨੂ, ਜਿਹੜਾ ਅਮਰੀਕਾ ਦੀ ਧਰਤੀ ਤੋਂ ਸਾਨੂੰ ਵੰਡਣਾ ਚਾਹੁੰਦਾ, ਜਿਹੜਾ ਉਸ ਧਰਤੀ ਤੋਂ ਸਾਨੂੰ ਜਾਤ ਪਾਤ ਦੇ ਵਿੱਚ ਫਿਰ ਉਲਝਾਉਣਾ ਚਾਹੁੰਦਾ, ਉਹਨੂੰ ਸਾਰਿਆਂ ਨੇ ਕੰਡੈਮ ਕੀਤਾ, ਅਸੀਂ ਵੀ ਕਰਦੇ ਹਾਂ।
ਪੰਨੂ, ਹਾਂਜੀ।
ਕੱਲ੍ਹ ਜਿਸ ਤਰ੍ਹਾਂ ਦਾ ਉਤਸ਼ਾਹ ਸੀ, ਇਹ ਕੱਲ੍ਹ ਦੇਖਣ ਵਾਲੀ ਗੱਲ ਸੀ। ਮੈਂ ਬਹੁਤ ਜ਼ਿਆਦਾ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਨਮ ਦਿਨ ਮਨਾ ਰਹੇ ਹਾਂ, ਮੈਂ ਸਮਝਦਾ ਕਿ ਕੱਲ੍ਹ ਦਾ ਜਿਹੜਾ ਸੀਨ ਸੀ, ਕੱਲ੍ਹ ਜੋ ਕੁਛ ਹੋ ਰਿਹਾ ਸੀ, ਉਹ ਜਿਹੜੇ ਪੰਨੂ ਵਰਗੇ ਲੋਕ ਆ ਉਹਨਾਂ ਦੇ ਮੂੰਹ ਤੇ ਕਿਤੇ ਨਾ ਕਿਤੇ ਚਪੇੜ ਸੀ, ਕਿਉਂਕਿ ਅਸੀਂ ਲੋਕ ਜਿਹੜੇ ਆ ਇਹ ਸਮਝ ਗਏ ਕਿ ਇੱਦਾਂ ਦੇ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈ ਜੀ, ਸਕੂਲ ਵਾਸਤੇ ਨਾ ਮੈਡਮ ਨਾਲ ਗੱਲ ਕੀਤੀ ਜੀ, ਉਹਨਾਂ ਦੀ ਲੋੜ ਹੈਗੀ ਇੱਥੇ ਫਰਸ਼ ਪਵਾਉਣ ਦੇ ਇੱਥੇ ਇਸ ਸਾਈਡ ਤੇ ਜੀ, ਪਾਣੀ ਦੇ ਖਰਚੇ ਦਾ ਇਹਦੇ ਬਾਰੇ ਇਹਦੇ ਬਾਰੇ ਸਰ ਕੁਛ ਕੋਈ ਗ੍ਰਾਂਟ ਦਾ ਕੁਛ?
ਨਹੀਂ ਤਾਂ ਜੋ ਇਹਨਾਂ ਨੂੰ ਚਾਹੀਦਾ ਅਸੀਂ ਉਹ ਦੇਣਾ ਆ।
ਜੀ।
ਇਹ ਕਹਿੰਦਾ ਮਤਲਬ ਮੈਨੂੰ ਲੱਗਦਾ ਸੀ ਕਿ ਤੁਹਾਡੇ ਤੋਂ ਕੁਐਸਚਨ ਨਹੀਂ ਆਉਣਾ ਚਾਹੀਦਾ, ਇਹ ਟੀਚਰ ਵੱਲੋਂ ਆਉਣਾ ਚਾਹੀਦਾ ਸੀ, ਪਰ ਜੇ ਕਿ ਚਲੋ ਠੀਕ ਹੈ, ਤੁਸੀਂ ਲੋਕਾਂ ਦਾ ਦਰਪਣ ਬਣ ਕੇ ਕੰਮ ਕਰਦੇ ਹੋ, ਔਰ ਮੈਂ ਇਹ ਤੁਹਾਨੂੰ ਵਾਅਦਾ ਕਰਦਾ ਕਿ ਜਦੋਂ ਨੈਕਸਟ ਟਾਈਮ ਸਕੂਲ 'ਚ ਆਊਂਗਾ ਇਹ ਕਰਾ ਕੇ ਕਰਾ ਕੇ ਦੇਵਾਂਗੇ।
Thank you doctor Sahib, thank you.